ਸਮਝ ਗਈ ਰਸ ਕੁੰਬਲਾਂ ਜੋ ਉਹਨਾਂ ਦੀ ਚਾਲ, ਗਈਆਂ ਉਸੇ ਉਡਾ ਕੇ ਕਿਸੇ ਦੇਸ਼ ਨੂੰ ਨਾਲ। ਜਾ ਕੇ ਲਿਆ ਸੰਦੂਕੜੀ ਪਈ ਪਲੰਘ ਦੇ ਪਾਸ, ਗੋਲੀ ਛੇਤੀ ਉੱਠ ਕੇ ਚੱਕ ਲਿਆਈ ਖਾਸ। ਜਾਦੂ ਦੀ ਸੰਦੂਕੜੀ ਮੰਗਾ ਲਈ ਰਸ ਕੁੰਬਲਾਂ ਨੇ, ਖੋਲ੍ਹ ਕੇ ਤੇ ਵਿੱਚੋਂ ਸੀਸਾ ਜਾਦੂ ਦਾ ਨਿਕਾਲਿਆ। ਕਲੀ ਨਾਲ ਸਾਫ਼ ਕਰ ਉੱਮ ਦਾ ਰੁਮਾਲ ਫੇਰ, ਨਾਲ ਜੋ ਖੁਸ਼ੀ ਦੇ ਮੂਹਰੇ ਨੇਤਰਾਂ ਦੇ ਲਾ ਲਿਆ। ਦੇਖਦੀ ਚੁਫੇਰੇ ਨਿਗਾਹ ਫੇਰੇ ਕੁੱਲ ਦੁਨੀਆ ਮੇਂ, ਆਖਰੀ ਤੇਹਾਂ ਨੂੰ ਵਿੱਚ ਸ਼ਿਮਲੇ ਦੇ ਪਾ ਲਿਆ। ਕੱਢ ਲਿਆ ਮੋਤੀ ਇੱਕ ਜਾਦੂ ਦਾ ਕਿਸ਼ੋਰ ਚੰਦਾ, ਮੁਖ ਵਿੱਚ ਪਾ ਕੇ ਤਨ ਬਾਜ ਦਾ ਬਣਾ ਲਿਆ। ਬਣ ਕੇ ਤੇ ਬਾਜ ਭਾਰੀ ਮਾਰੀ ਹੈ ਉਡਾਰੀ ਉਥੋਂ, ਛਿਨ ਵਿੱਚ ਪਹੁੰਚ ਗਈ ਸ਼ਿਮਲੇ ਦੇ ਜਾ ਕੇ। ਚੜ੍ਹ ਕੇ ਆਕਾਸ਼ ਉੱਤੇ ਵੇਖਦੀ ਨਿਗਾਹ ਨੂੰ ਮਾਰ, ਪੋਲ ਇੱਕ ਤੂਤ ਵਿੱਚ ਬੈਠ ਰਹੀਆਂ ਆਏ ਕੇ। ਖੁੱਡ ਵਿੱਚ ਆਲ੍ਹਣਾ ਬਣਾਇਆ ਤੇ ਬਿਠਾਇਆ ਤੋਤਾ, ਮੂਹਰੇ ਬੈਠੀ ਅਤਰੀ ਹੈ ਪਹਿਰੇ ਨੂੰ ਲਗਾ ਕੇ। ਚੁਗਦੀ ਹੈ ਪਰੇ ਚੋਗ ਚਤਰੀ ਕਿਸ਼ੋਰ ਚੰਦਾ, ਪਿਆ ਉਹੀ ਬਾਜ ਗਿਆ ਜਾਨ ਕੋ ਮੁਕਾ ਕੇ। ਚਤਰੀ ਨੂੰ ਮਾਰ ਬਾਜ ਪੈ ਗਿਆ ਬਿਰਛ ਉੱਤੇ, ਅਤਰੀ ਨੇ ਦੇਖਿਆ ਜੋ ਚਤਰੀ ਨਾ ਆਈ ਹੈ। ਚਤਰੀ ਦੇ ਦੇਖਣੇ ਨੂੰ ਨਿਕਲੀ ਬਾਹਰ ਫੇਰ, ਬਾਜ ਨੇ ਵੀ ਆਣ ਉੱਤੋਂ ਝਪਟ ਚਲਾਈ ਹੈ। ਧੌਣ ਕੋਲੋਂ ਫੜ ਲਈ ਰਗੜੀ ਜ਼ਮੀਨ ਉੱਤੇ, ਚਤਰੀ ਦੇ ਨਾਲ ਮੈਨਾ ਅਤਰੀ ਰਲਾਈ ਹੈ। ਦੋਹਾਂ ਨੂੰ ਖਤਮ ਕੀਤਾ ਬਾਜ ਨੇ ਕਿਸ਼ੋਰ ਚੰਦਾ, ਕੱਢ ਲਿਆ ਤੋਤਾ ਨਹੀਂ ਦੇਰ ਫੇਰ ਲਾਈ ਹੈ। ਉਸ ਤੋਤੇ ਨੂੰ ਪਕੜ ਕੇ ਗਈ ਉਡਾਰੀ ਮਾਰ, ਛਿਨ ਵਿੱਚ ਆ ਕੇ ਉਤਰੀ ਵਿੱਚ ਕੇਸਰ ਦੇ ਨਾਰ। ਪਹੁੰਚੀ ਆਪਣੇ ਮਹਿਲ ਮੇਂ ਸੁਣੋ ਲਗਾ ਕਰ ਧਿਆਨ, ਮੋਤੀ ਮੁਖ ਚੋਂ ਕੱਢਿਆ ਹੋ ਗਈ ਨਾਰ ਸੁਜਾਨ। ਫਿਰ ਤੋਤੇ ਨੂੰ ਦੇਖਦੀ ਪਕੜ ਹੱਥ ਦੇ ਵਿੱਚ, ਤਾਗਾ ਉਸ ਦੇ ਗਲ ਵਿਖੇ ਤੋੜ ਦਿਆ ਜੋ ਖਿੱਚ।
ਤੋਤੇ ਦੇ ਗਲੋਂ ਜਾ ਧਾਗਾ ਖਿਸਕਾ ਲਿਆ, ਸਾਢੇ ਤਿੰਨ ਹੱਥ ਆਦਮੀ ਬਣਾ ਲਿਆ। ਪਤੀ ਦੀ ਤਰਫ ਗੋਲੀ ਨੂੰ ਭਜਾਵੰਦੀ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦੀ। ਪਹਿਲਾਂ ਇਸ਼ਨਾਨ ਕਰ ਲਿਆ ਨਾਰ ਨੇ, ਫੇਰ ਲੱਗੀ ਤਨ ਬਸਤਰਾਂ ਨੂੰ ਡਾਰਨੇ। ਪਾਏ ਕੇ ਪੋਸ਼ਾਕ ਪਾਸ ਬਠਲਾਵੰਦੀ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦੀ। ਅਸਲ ਸ਼ਕਲ ਹੋ ਗਈ ਸੁਲਤਾਨ ਕੀ, ਉਸ ਵੇਲੇ ਭੁੱਲੀ ਚੌਂਕੜੀ ਰਕਾਨ ਦੀ। ਸ਼ਕਲ ਪਤੀ ਦੇ ਇਹਦੀ ਇੱਕ ਭਾਵੰਦੀ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦੀ। ਆਪ ਲੱਗੀ ਨਾਰ ਹੈ ਸ਼ਿੰਗਾਰ ਲਾਉਣ ਨੂੰ, ਭੇਜ ਦਿੱਤੀ ਗੋਲੀ ਪਤੀ ਦੇ ਮੰਗਾਉਣ ਨੂੰ। ਕਿਸ਼ੋਰ ਚੰਦਾ ਗੋਲੀ ਜਾਇ ਕੇ ਸੁਣਾਵੰਦੀ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦੀ, ਦਿਲ ਵਿੱਚ ਲੱਖ ਸ਼ੁਕਰ ਮਨਾਵੰਦੀ। ਕਹੇ ਨਿਹਾਲ ਦਿਓ ਪ੍ਰਤੀ ਮੁਖ ਸੇ ਗੋਲੀ ਜਾਏ, ਤੁਹਾਡਾ ਪਿਆਰਾ ਆ ਗਿਆ ਬੀਬੀ ਰਹੀ ਬੁਲਾਏ। ਸੁਣ ਕੇ ਬਚਨ ਉੱਠ ਕੇ ਖੜੋਈ ਹੈ, ਦਿਲ ਵਿੱਚ ਖੁਸ਼ੀ ਤਾਂ ਕਰੋੜ ਹੋਈ ਹੈ। ਜਿਵੇਂ ਲਾਲ ਕਿਸੇ ਕੰਗਲੇ ਨੂੰ ਲੱਭ ਗਏ, ਤਾੜ ਤਾੜ ਚੋਲੇ ਦੇ ਗੋਦਾਮ ਭੱਜ ਗਏ। ਟੁੱਟੀਆਂ ਤਣਾਮਾਂ ਜੋ ਅੰਗੀ ਨੂੰ ਕਸੀਆਂ, ਖੁਸ਼ੀ ਵਿੱਚ ਨਾਰ ਖਾਵੰਦੀ ਹੈ ਗਸੀਆਂ। ਸੁੱਖਾਂ ਦੇ ਨਗਾਰੇ ਮੇਰੇ ਅੱਜ ਵੱਜ ਗਏ, ਤਾੜ ਤਾੜ ਚੋਲੇ ਦੇ ਗੋਦਾਮ ਭੱਜ ਗਏ। ਸੁੱਕਿਆ ਸੀ ਬਾਗ ਆਮ ਹੈ ਨਾ ਰੁੱਖ ਨੂੰ, ਤਾਂ ਹੀ ਭਰੇ ਮਾਲਣ ਹਜ਼ਾਰ ਦੁੱਖ ਨੂੰ। ਪਾਣੀ ਮਿਲ ਗਿਆ ਤੇ ਤਮਾਮ ਸੱਜ ਗਏ, ਤਾੜ ਤਾੜ ਚੋਲੇ ਦੇ ਗੋਦਾਮ ਭੱਜ ਗਏ। ਉੱਠ ਖੜੀ ਗੋਲੀ ਨਾਲ ਜੋ ਨਿਹਾਲ ਦੇ, ਜਾਵੇ ਬਲਹਾਰ ਰਾਣੀ ਦੀਨ ਦਿਆਲ ਦੇ। ਕਿਸ਼ੋਰ ਚੰਦਾ ਲਾਜ ਦੇਵਤੇ ਜੋ ਕੱਜ ਗਏ, ਤਾੜ ਤਾੜ ਚੋਲੇ ਦੇ ਗੋਦਾਮ ਭੱਜ ਗਏ। ਗੋਲੀ ਸੰਗ ਆਈ ਨਾ ਲਗਾਈ ਢੇਰ ਹੈ, ਕਰਦੀ ਜੁਹਾਰ ਜੋ ਪਤੀ ਨੂੰ ਫੇਰ ਹੈ। ਗਲ ਲੱਗ ਰੋਣ ਪਤੀ ਨਾਰ ਦੋਈ ਹੈ, ਦੇਖ ਰਸ ਕੁੰਬਲਾਂ ਹੈਰਾਨ ਹੋਈ ਹੈ। ਆਖਦੀ ਨਿਹਾਲ ਦੇ ਨਿਹਾਲ ਹੋਏ ਕੇ, ਸੁਣੋ ਮੇਰੇ ਦੁੱਖ ਰੱਬ ਨੇ ਖਲੋਏ ਕੇ। ਉਸ ਬਿਨਾਂ ਦੁੱਖ ਸੁਣਦਾ ਨਾ ਕੋਈ ਹੈ, ਦੇਖ ਰਸ ਕੁੰਬਲਾਂ ਹੈਰਾਨ ਹੋਈ ਹੈ।
ਕੌਣੇ ਦੁੱਖ ਪਾਏ ਸੀ ਦੋਹਾਂ ਨੂੰ ਹੋਣੀ ਨੇ, ਕੀਤਾ ਨਾ ਤਰਸ ਸੂਰਮੇ ਨੂੰ ਖੋਣੀ ਨੇ। ਕਿਹੜੀ ਦਿਲ ਆਵੇ ਕਰੇ ਬਾਤ ਸੋਈ ਹੈ, ਦੇਖ ਰਸ ਕੁੰਬਲਾਂ ਹੈਰਾਨ ਹੋਈ ਹੈ। ਕੀਤਾ ਸੁਰਜੀਤ ਮੈਨੂੰ ਜੋਗੀ ਆਣ ਕੇ, ਕਰਦੀ ਬਿਆਨ ਮੂਹਰੇ ਸੁਲਤਾਨ ਕੇ।